ਆਪਣੀ ਜਿਹੜੀ ਅੱਜ ਦੀ ਵੀਡੀਓ ਆ, ਉਹ ਗਰੀਸ ਗਨ ਦੇ ਨਿੱਪਲ ਉੱਤੇ ਆ। ਵੀਰ ਮੇਰੇ, ਆਪਾਂ 250 ਰੁਪਏ ਦਾ ਇਹ ਨਿੱਪਲ ਵੇਚ ਰਹੇ ਸੀਗੇ, ਜਿਹਦਾ ਹੁਣ ਘਟ ਕੇ ਰੇਟ 200 ਰੁਪਏ ਹੋ ਗਿਆ। ਠੀਕ ਹੈ, ਜੇ ਕੋਈ ਵੀਰ ਹੁਣ ਲੈਣਾ ਚਾਹੁੰਦਾ ਹੋਵੇ, 200 ਰੁਪਏ ਦੇ ਵਿੱਚ ਆਪਣੇ ਕੋਲ ਅਵੇਲੇਬਲ ਹੈ, ਲੈ ਸਕਦਾ ਹੈ। ਤੇ ਜਿਹੜੀ ਇਹਦੇ ਨਾਲ ਪਾਈਪ ਲੱਗਦੀ ਆ 15 ਇੰਚ ਦੀ, ਜਿਵੇਂ ਕਿ ਆਪਾਂ ਬੜੀ 5 ਕਿਲੋ ਵਾਲੀ ਗਰੀਸ ਗਨ ਨਾਲ ਤਾਂ ਰਬੜ ਦੀ ਪਾਈਪ ਹੁੰਦੀ ਉਹ ਆ, ਜਿਹੜੀ ਹੱਥ ਵਾਲੀ ਗਰੀਸ ਗਨ ਹੁੰਦੀ ਆ, ਉਹਦੇ ਵਾਸਤੇ ਜਿਹੜੀ ਆਹ ਪਾਈਪ ਆ, ਕਾਫੀ ਸਪੈਸ਼ਲ ਪਾਈਪ ਹੁੰਦੀ ਆ ਇਹ। ਇਹ 50 ਰੁਪਏ ਦੀ ਹੈ, 15 ਇੰਚ ਦੀ ਪਾਈਪ ਹੈ। ਇਹ 50 ਰੁਪਏ ਦੇ ਵਿੱਚ ਆਪਣੇ ਕੋਲ ਹੈਗੀ ਆ, ਫੁੱਲ ਹੈਵੀ ਕੁਆਲਿਟੀ ਦੀ ਪਾਈਪ ਹੈ ਇਹ। ਇਹ ਲਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜਿਹੜੀ ਹੱਥਾਂ ਵਾਲੇ ਗਰੀਸ ਗਨ ਨਾਲ, ਕਿਉਂਕਿ ਕਈ ਨਿੱਪਲ ਇਹੋ ਜਿਹੀ ਜਗ੍ਹਾ ਤੇ ਹੁੰਦੇ ਨੇ ਜਿੱਥੇ ਆਪਾਂ ਸਿੱਧੀ ਡਾਇਰੈਕਟ ਗਰੀਸ ਗਨ ਨਹੀਂ ਲਾ ਸਕਦੇ। ਦੋਹੇ ਚੀਜ਼ਾਂ ਆਪਣੇ ਕੋਲ ਅਵੇਲੇਬਲ ਹੈ। 50 ਰੁਪਏ ਦੀ ਪਾਈਪ 15 ਇੰਚ ਦੀ, 200 ਰੁਪਏ ਦਾ ਗਰੀਸ ਨਿੱਪਲ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰਿਆ ਕਰੋ। ਹਲੇ ਵੀ ਜਿਹੜੇ ਵੀਰਾਂ ਨੇ ਆਪਾਂ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਜ਼ਰੂਰ ਕਰ ਲਿਓ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ, ਉਹਦਾ ਕਮੈਂਟ ਜ਼ਰੂਰ ਕਰਿਆ ਕਰੋ ਵੀਰ ਮੇਰੇ ਕੋਲ। ਕਈ ਵੀਰ ਕਹਿੰਦੇ ਆ, ਪਿੱਛੇ ਕਮੈਂਟ ਆ ਰਹੇ ਸੀ ਵੀ ਅਸੀਂ ਰਿਪਲਾਈ ਨਹੀਂ ਕਰਦੇ, ਥੋੜਾ ਸੀਜ਼ਨ ਦਾ ਸਮਾਂ ਹੁੰਦਾ, ਟਾਈਮ ਨਹੀਂ ਲੱਗਦਾ, ਅੱਗੇ ਪਿੱਛੇ ਰਿਪਲਾਈ।